ਤੋ ਦੋਸਤੋ ਫਰੀਦਕੋਟ ਕਿਸਾਨ ਮੇਲੇ ਦੀਆਂ ਕੁਝ ਝਲਕੀਆਂ ਤੁਹਾਨੂੰ ਵਿਖਾਉਣੇ ਆ ਖਾਸ ਚੀਜ਼ਾਂ ਜਿਹੜੀਆਂ ਕਰਤਾਰ ਟਰੈਕਟਰ ਟਰੈਕਟਰ 5405 ਚੌਂਡੀਅਰ ਪਹੁੰਚਿਆ ਜੀ ਉੱਥੇ ਜਿਹੜਾ ਕੁਝ ਖਾਸ-ਖਾਸ ਚੀਜ਼ਾਂ ਤੁਹਾਨੂੰ ਅਸੀਂ ਵਿਖਾ ਦਿੰਨੇ ਆ ਜੀ ਤੁਸੀਂ ਦੇਖ ਸਕਦੇ ਜੇ ਮਸ਼ੀਨਰੀ ਦੇ ਵਿੱਚ ਟਰੈਕਟਰ ਨੂੰ ਬੈਕ ਕਰਦੇ ਹੋਏ ਦੇਖ ਲਓ ਤੁਸੀਂ ਕਿੱਡੇ ਤਾਕਤ ਟਰੈਕਟਰ ਹੁਣ ਪੰਜਾਬ ਦੇ ਵਿੱਚ ਵੀ ਚੱਲਿਆ ਕਰਨਗੇ ਦੇਖੋ ਜੀ ਇੱਧਰ 50 ਸ਼ਾਇਦ 50 50 ਟਰੈਕਟਰ ਆਈ ਟੈਕਨੋ ਜੀ ਆ ਮਸ਼ੀਨ ਆ ਗਈ ਹੈ ਜੀ ਮੱਕੀ ਬੀਜਣ ਵਾਲੀ ਜਿਹੜਾ ਕੋਸ ਮਰਜੀ ਬੀਜੋ ਜੀ ਇਹਦੇ ਨਾਲ ਕਈ ਫਸਲਾਂ ਬੀਜੀਆਂ ਜਾ ਸਕਦੀਆਂ ਨੇ ਤਾਕੜ ਮੱਕੀ ਆਈ ਸ਼ਕਤੀਮਾਨ ਵਾਲਿਆਂ ਦੀ ਸਬ 250 B ਇਹ ਵੀ ਪ੍ਰਦਰਸ਼ਨੀ ਵਾਸਤੇ ਆਈ ਸੀ ਇੱਧਰ ਸਾਹਮਣੇ ਰੋਟਾਵੇਟਰ ਆ ਜੀ ਇੱਧਰ ਮੱਕੀ ਵੜਨ ਵਾਸਤੇ ਸਿੰਗਲ ਟਰੈਕਟਰ ਮਗਰ ਸਾਹਮਣੇ ਸਪਰੇਅ ਵਾਲਾ ਪੰਪਾ ਜੀ ਜੋ ਕਿ ਬਿਲਕੁਲ ਵਿਚਾਲੇ ਖੜਾ ਹੋਇਆ ਇੱਧਰ ਜੀ ਆਪਣੇ ਮਿੰਦਰਾ ਦੇ ਟਰੈਕਟਰ ਦੇਖ ਸਕਦੇ ਜੀ ਤੁਸੀਂ ਇਹ ਮਹਿੰਦਰਾ ਦੀ ਮਸ਼ੀਨ ਹੈ ਜੀ ਮੱਕੀ ਬੀਜਣ ਵਾਲੀ ਤੇ ਹੋਰ ਵੀ ਫਸਲਾਂ ਵਗੈਰਾ ਤੁਸੀਂ ਇਹਦੇ ਨਾਲ ਬੀਜ ਸਕਦੇ ਜੀ ਇਧਰ ਆਇਸ਼ਰ ਵਾਲਿਆਂ ਨੇ ਵੀ ਪ੍ਰਦਰਸ਼ਨੀ ਲਾਈ ਸੀ ਦੋਸਤੋ ਸਾਹਮਣੇ ਦੇਖੋ ਜੀ ਤੁਸੀਂ ਮੈਸੀ ਫਰਗੂਸਨ